ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਕੋਈ ਭਰਤੀ ਰਿਲੇਟਡ ਟੌਪਿਕ ਨਹੀਂ ਗੱਲ ਕਰਨਾ, ਭਰਤੀ ਰਿਲੇਟਡ ਡਿਸਪਲਿਨ ਦੀ ਗੱਲ ਕਰਨ ਲੱਗੇ ਹਾਂ। ਹੁਣ ਤੁਸੀਂ ਕਹੋਗੇ ਵੀ ਅਸੀਂ ਤਾਂ ਇੰਨੇ ਕੁਐਸਚਨ ਪੁੱਛੇ ਵੀ ਉਹਦੇ ਸੰਬੰਧ ਵਿੱਚ ਵੀਡੀਓ ਆਉਣ ਦੀ ਬਜਾਏ ਸਾਨੂੰ ਡਿਸਪਲਿਨ, ਤਾਂ ਮੈਂ ਦੱਸਣਾ ਚਾਹੂੰਗਾ ਕਿ ਜਿਹੜਾ ਬੈਲਟ ਫੋਰਸ ਹੁੰਦੀ ਹੈ ਨਾ, ਤਾਂ ਬੈਲਟ ਫੋਰਸ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਡਿਸਪਲਿਨ ਹੁੰਦਾ ਤੇ ਰਿਸਪੈਕਟ ਹੁੰਦੀ ਹੈ ਸੀਨੀਅਰਸ ਦੀ, ਠੀਕ ਆ। ਔਰ ਵੈਸੇ ਆਮ ਕਰਕੇ ਇਹ ਚੀਜ਼ ਵੀ ਦੇਖੀ ਜਾਂਦੀ ਆ ਕਿ ਆਪਾਂ ਆਪਣੇ ਵੱਡਿਆਂ ਦੀ, ਆਪਦੇ ਵੱਡੇ ਭੈਣ ਭਰਾਵਾਂ ਦੀ, ਠੀਕ ਆ, ਰਿਸਪੈਕਟ ਕਰਦੇ ਆ ਤਾਂ ਆਪਾਂ ਨੂੰ ਵਧੀਆ ਮਤਲਬ ਸੰਸਕਾਰੀ ਮੰਨਿਆ ਜਾਂਦਾ, ਪੜ੍ਹੇ ਲਿਖੇ ਮੰਨਿਆ ਜਾਂਦਾ, ਜਾਂ ਫਿਰ ਮਤਲਬ ਕਿ ਆਪਾਂ ਨੂੰ ਜਿਹੜਾ ਉਹ ਵੈਲ ਐਜੂਕੇਟਡ ਜੋ ਵੀ ਤੁਸੀਂ ਮਤਲਬ ਵਧੀਆ ਮੰਨਿਆ ਜਾਂਦਾ, ਕਹਿਣ ਦਾ ਮਤਲਬ। ਔਰ ਜੇਕਰ ਆਪਾਂ ਆਪਣੇ ਤੋਂ ਵੱਡੇ ਭੈਣ ਭਰਾ ਦੀ ਰਿਸਪੈਕਟ ਨਹੀਂ ਕਰਦੇ, ਆਪਣੇ ਸੀਨੀਅਰ ਦੀ ਰਿਸਪੈਕਟ ਨਹੀਂ ਕਰਦੇ, ਆਪਣੇ ਮਹਿਕਮੇ ਦੇ ਵਿੱਚ ਆਪਣੇ ਸੀਨੀਅਰ ਦੀ ਰਿਸਪੈਕਟ ਨਹੀਂ ਕਰਦੇ, ਤਾਂ ਮੈਂ ਉਹੀ ਚੀਜ਼ਾਂ ਤੇ ਅੱਜ ਥੋੜ੍ਹਾ ਜਿਹਾ ਚਾਨਣਾ ਪਾਉਣਾ ਚਾਹੂੰਗਾ ਕਿ ਮੈਂ ਇਹ ਚੀਜ਼, ਪਹਿਲੀ ਗੱਲ ਤਾਂ ਮੈਂ ਇਹ ਚੀਜ਼ ਸ਼ੁਰੂ ਕਿਉਂ ਕੀਤੀ ਆ, ਮੈਨੂੰ ਇਹ ਵੀਡੀਓ ਬਣਾਉਣ ਦੀ ਲੋੜ ਹੀ ਕਿਉਂ ਪਈ। ਵੀਡੀਓ ਸਾਰੀ ਦੇਖ ਲਓ, ਇਹ ਨਾ ਸੋਚੋ ਕਿ ਤੇ ਇਹ ਤਾਂ ਸਾਡੇ ਕੁਐਸਚਨ ਦੇ ਵਿੱਚ ਕੋਈ ਕੁਐਸਚਨ ਹੀ ਹੈ ਨਹੀਂਗਾ, ਠੀਕ ਆ। ਇਹ ਤੁਹਾਡੇ ਕੁਐਸਚਨ ਦੇ ਰਿਐਕਸ਼ਨ ਦੇ ਵਿੱਚੋਂ ਵੀਡੀਓ ਮਤਲਬ ਕਿ ਟੌਪਿਕ ਚੱਕਿਆ ਮੈਂ, ਠੀਕ ਆ। ਇਸ ਕਰਕੇ ਤੁਸੀਂ ਇਹ ਬੜਾ ਹੀ ਮਤਲਬ ਕਿ ਨਾ ਸੈਂਸਿਟਿਵ ਟੌਪਿਕ ਹੈ ਇਹ, ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਸੁਣਨਾ ਚਾਹੀਦਾ, ਸਾਰਿਆਂ ਨੂੰ ਸੁਣਨਾ ਚਾਹੀਦਾ, ਤਾਂ ਮਤਲਬ ਸਾਰਿਆਂ ਨੂੰ ਸੁਣਨਾ ਚਾਹੀਦਾ, ਤਾਂ ਕਿ ਜਿਹੜੇ ਚੰਗੇ ਮੁੰਡੇ ਕੁੜੀਆਂ ਉਹ ਥੋੜ੍ਹਾ ਜਿਹਾ ਹੋਰ ਸ਼ਾਰਪ ਹੋ ਜਾਣ, ਔਰ ਜਿਹੜੇ ਬਿਲਕੁਲ ਹੀ ਮਤਲਬ ਮੈਂ ਕੀ ਕਹਿਣਾ ਚਾਹੁੰਦਾ, ਮਤਲਬ ਛੱਡੋ ਕਿ ਉਹ ਥੋੜ੍ਹਾ ਜਿਹਾ ਸਿਆਣੇ ਹੋ ਜਾਣ। ਤੇ ਬਿਨਾਂ ਕਿਸੇ ਦੇਰੀ ਦੇ ਫਿਰ ਆਪਾਂ ਸ਼ੁਰੂ ਕਰਦੇ ਹਾਂ ਵੀ ਜੋ ਵੀ ਮਤਲਬ ਕਿ ਆਪਣਾ ਜਿਹੜਾ ਪ੍ਰੋਟੋਕੋਲ ਆ ਮਹਿਕਮੇ ਦਾ ਜਾਂ ਕਿਸੇ ਵੀ ਮਹਿਕਮੇ ਦਾ ਪ੍ਰੋਟੋਕੋਲ ਹੁੰਦਾ, ਖਾਸ ਕਰਕੇ ਬੈਲਟ ਫੋਰਸ ਦਾ, ਉਹ ਆਪਣਾ ਕੀ ਆ। ਮੈਂ ਕਈ ਵਾਰੀ YouTube ਤੇ ਕਮੈਂਟ ਪੜ੍ਹਦਾ ਹੁੰਨਾ, ਤੁਹਾਡੇ ਕਮੈਂਟਸ ਮੈਨੂੰ ਆਉਂਦੇ ਆ ਤੇ ਤੁਹਾਡੇ ਜਿਹੜੇ ਕੁਐਸਚਨ ਤੁਸੀਂ ਮੈਨੂੰ ਕਰਦੇ ਹੋ, ਵਧੀਆ ਗੱਲ ਤੁਸੀਂ ਕੁਐਸਚਨ ਕਰਦੇ ਹੋ, ਬਹੁਤ ਵਧੀਆ ਲੱਗਦਾ। ਤਾਂ ਮੈਨੂੰ ਮਤਲਬ ਕਿ ਪੁੱਛਦੇ ਹੋ, ਵੀਰ ਜੀ ਮੈਨੂੰ ਆਹ ਚੀਜ਼ ਦੱਸ ਦਿਓ, ਵੀਰ ਜੀ ਮੇਰਾ ਮਤਲਬ ਕਿ ਆਹ ਕੁਐਸਚਨ ਆ, ਮੇਰਾ ਡਾਊਟ ਕਲੀਅਰ ਕਰ ਦਿਓ, ਠੀਕ ਆ। ਮੈਂ ਰਿਪਲਾਈ ਵੀ ਕਰ ਦਿੰਦਾ ਹੁੰਦਾ ਜਾਂ ਮੈਂ ਕਹਿ ਦਿੰਦਾ ਹੁੰਦਾ ਵੀਡੀਓ ਮੈਂ ਜਲਦ ਲੈ ਕੇ ਆਉਂਗਾ, ਠੀਕ ਆ ਜੀ। ਜਾਂ ਮੇਰੀ ਆਦਤ ਆ ਕਿ ਮੈਂ ਕਹਿਣਾ ਹੁੰਦਾ ਹਾਂਜੀ ਅਫਸਰੋ ਕੋਈ ਗੱਲ ਨਹੀਂ, ਹਾਂਜੀ ਆਫੀਸਰ ਕੰਗ੍ਰੈਚੁਲੇਸ਼ਨ, ਠੀਕ ਆ। ਔਰ ਕਈ ਬੰਦੇ ਇਸ ਚੀਜ਼ ਨੂੰ ਸ਼ਾਇਦ ਜੋਕ ਵੀ ਸਮਝ ਰਹੇ ਹੋਣ, ਕਈ ਮੈਨੂੰ ਮਤਲਬ ਆਇਆ ਇੱਕ ਦੋ ਮੈਸੇਜ ਵੀ ਆਏ ਕਿ ਅਫਸਰ ਨਹੀਂ ਉਹ ਸਿਪਾਹੀ ਆ। ਤਾਂ ਪਹਿਲੀ ਗੱਲ ਤਾਂ ਮੂਰਖ ਪ੍ਰਾਣੀ, ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਤੁਹਾਨੂੰ, ਜਿਹੜਾ ਵੀ ਮੇਰਾ ਮਤਲਬ ਕਮੈਂਟ ਮਤਲਬ ਜਿਹਨੇ ਕੀਤਾ ਇਹ, ਠੀਕ ਆ, ਮੇਰੀ ਵੀਡੀਓ ਧਿਆਨ ਨਾਲ ਸੁਣ ਲਵੇ ਕਿ ਪੁਲਿਸ ਮਹਿਕਮੇ ਦੇ ਵਿੱਚ ਇੱਕ ਸਿਪਾਹੀ ਤੋਂ ਲੈ ਕੇ DGP rank ਤੱਕ ਦਾ ਨਾ ਉਹ ਸਾਰੇ ਅਫਸਰ ਹੀ ਹੁੰਦੇ ਆ। ਮੈਂ ਆਪਣਾ I card ਨਹੀਂ ਸ਼ੋਅ ਕਰ ਸਕਦਾ, ਨਹੀਂ ਮੈਂ ਤੁਹਾਨੂੰ ਦਿਖਾ ਦੇਣਾ ਸੀਗਾ। ਚਲੋ ਮੈਂ ਇੱਕ ਛੋਟਾ ਜਿਹਾ ਸਕਰੀਨਸ਼ਾਟ ਦਾ ਮਤਲਬ ਉਹਨੂੰ I card ਨੂੰ ਕੱਟ ਕੇ ਥੋੜ੍ਹਾ ਤੁਹਾਨੂੰ ਦਿਖਾਉਂਦਾ ਮੈਂ ਵੀ ਕੀ ਲਿਖਿਆ ਹੋਇਆ, ਠੀਕ ਆ। ਮੈਂ ਸਾਰੀ ਆਇਡੈਂਟੀਟੀ ਆਪਦੀ ਮਤਲਬ ਲੁਕੋ ਕੇ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਨੀਚੇ ਉਹਦਾ ਕੀ ਲਿਖਿਆ, ਆਫੀਸਰ ਲਿਖਿਆ, ਇਹ ਕੀ ਲਿਖਿਆ।
ਤਾਂ ਮੇਰੀ ਨਿਗਾਹ ਦੇ ਵਿੱਚ ਤੁਸੀਂ ਸਾਰੇ ਅਫੀਸਰ ਹੋ। ਬੇਸ਼ੱਕ ਤੁਸੀਂ ਹਜੇ ਤੱਕ ਮਹਿਕਮੇ 'ਚ ਨਹੀਂ ਆਏ, ਅੱਧੇ ਪਚੱਧੇ ਆਏ ਹੋ, ਤੁਹਾਡਾ ਰਿਜ਼ਲਟ ਹੀ ਆਇਆ ਹਜੇ, ਤੁਸੀਂ ਹਜੇ ਕੋਈ ਮਤਲਬ ਅਫੀਸ਼ੀਅਲੀ ਮਹਿਕਮੇ ਦੇ ਵਿੱਚ ਐਂਟਰ ਨਹੀਂ ਕੀਤੇ ਗਏ, ਜਸਟ ਤੁਹਾਡਾ ਰਿਜ਼ਲਟ ਆ, ਤੁਹਾਡੀ ਬਹੁਤ ਸਾਰੀਆਂ ਫਾਰਮੈਲਿਟੀਜ਼ ਹਜੇ ਬਾਕੀ ਨੇ। ਤਾਂ ਮੈਨੂੰ YouTube ਤੇ ਕਮੈਂਟ ਦੇਖਣ ਨੂੰ ਮਿਲਦੇ ਨੇ ਕਿ ਜਿਹਦੇ ਵਿੱਚ ਸਿੱਧਾ ਹੀ ਡਾਇਰੈਕਟ ਹੀ ਪੁੱਛਿਆ ਹੁੰਦਾ, ਵਰਦੀ ਕਿੱਥੋਂ ਸਵਾਈਏ, ਕੁਐਸਚਨ ਮਾਰਕ, ਬਟਾਲੀਅਨ ਕਿਹੜੀ ਸਿਲੈਕਟ ਕਰੀਏ, ਕਿੱਦਾਂ ਹੋਊਗੀ, ਕਿਵੇਂ ਕਰੀਏ, ਮੈਡੀਕਲ ਬਾਰੇ ਦੱਸ ਦਿਓ, ਡਾਕੂਮੈਂਟ ਵੈਰੀਫਿਕੇਸ਼ਨ ਕਦੋਂ ਹੋਵੇਗੀ, ਕਾਲ ਕਦੋਂ ਆਵੇਗੀ। ਜਾਂ ਤਾਂ ਇਹ ਉਹ ਬੱਚੇ ਆ ਜਿਹੜੇ ਹਜੇ, ਜਾਂ ਤਾਂ ਇਹ ਉਹ ਲੋਕ ਨੇ ਜਿਨ੍ਹਾਂ ਦੇ ਬੱਚੇ ਭਰਤੀ ਹੋਏ ਆ, ਮਤਲਬ ਵੀ ਉਹ ਕਈ ਵਾਰੀ ਕਮੈਂਟ ਕਰਦੇ, ਉਹਨਾਂ ਦੇ ਮਾਂ ਪਿਓ ਕਮੈਂਟ ਕਰਦੇ ਆ ਉਹਨਾਂ ਦੇ। ਪਰ ਮੇਰੇ ਧਿਆਨ ਦੇ ਵਿੱਚ ਯਾਰ ਮੈਨੂੰ ਲੱਗਦਾ ਇੱਦਾਂ ਲੱਗਦਾ ਵੀ ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਇੱਥੋਂ ਤੱਕ ਪਹੁੰਚੇ ਹੋ, ਤੁਹਾਡੀਆਂ ਆਪਦੀਆਂ ਈਮੇਲਸ ਆਈਡੀਆਂ ਨੇ, ਆਪਦੇ YouTube ਤੁਹਾਡੇ ਆਈਡੀਜ਼ ਨੇ, ਠੀਕ ਆ, ਤੁਹਾਡੇ ਫੋਨ ਨੰਬਰ ਖੁਦ ਦੇ, ਤੁਹਾਡੇ ਪਰਸਨਲ ਆ ਹਰ ਇੱਕ ਚੀਜ਼। ਤਾਂ ਤੁਹਾਨੂੰ ਬੋਲਣ ਦੀ ਸੈਂਸ ਹੋਣੀ ਚਾਹੀਦੀ ਆ ਵੀ ਅਸੀਂ ਸਰ ਨਹੀਂ ਕਹਿਣਾ ਤਾਂ ਐਟਲੀਸਟ ਤੁਸੀਂ ਬ੍ਰਦਰ ਕਹਿ ਸਕਦੇ ਹੋ, ਵੀਰ ਜੀ ਕਹਿ ਸਕਦੇ ਹੋ। ਮੈਨੂੰ ਨਹੀਂ ਮਤਲਬ ਇਸ ਚੀਜ਼ ਨਾਲ ਕਿ ਤੁਸੀਂ ਮੈਨੂੰ ਸਰ ਕਹੋ, ਬਿਲਕੁਲ ਨਹੀਂ। ਸਗੋਂ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੈਂ ਤੁਹਾਨੂੰ ਆਫੀਸਰ ਕਹਿਣਾ, ਠੀਕ ਆ। ਤੁਹਾਨੂੰ ਮਤਲਬ ਕਿੱਡਾ ਵਧੀਆ ਲੱਗਦਾ ਹੋਊਗਾ ਕਿ ਯਾਰ ਮੈਨੂੰ ਆਫੀਸਰ ਕਿਹਾ ਯਾਰ, ਮਤਲਬ ਕਿ ਮੈਂ ਮਤਲਬ ਕਿ ਯਾਰ ਹਜੇ ਤਾਂ ਮੈਂ ਕੁਛ ਵੀ ਨਹੀਂ, ਹਜੇ ਤਾਂ ਮੈਂ ਵਰਦੀ ਵੀ ਨਹੀਂ ਪਾਈ ਤੇ ਮਤਲਬ ਮੇਰੀ ਹੁਣੇ ਤੋਂ ਇੰਨੀ ਟੌਰ ਹੋ ਗਈ, ਮੈਨੂੰ ਅਫਸਰ ਕਿਹਾ ਯਾਰ, ਮੇਰੇ ਮਤਲਬ ਸੀਨੀਅਰ ਨੇ ਜਿਹੜਾ, ਠੀਕ ਆ, ਜਿਹੜਾ ਬੰਦਾ ਜਾਣਕਾਰੀ ਦੇ ਰਿਹਾ ਉਹ ਮੈਨੂੰ ਅਫਸਰ ਕਹਿ ਰਿਹਾ, ਠੀਕ ਹੈ। ਜਦੋਂ ਅਸੀਂ ਟ੍ਰੇਨਿੰਗ ਕਰਦੇ ਸੀ ਨਾ, ਤਾਂ ਸਾਡੇ ਜਿਹੜੇ ਉਸਤਾਦ ਸਾਹਿਬਾਨ ਸੀਗੇ ਸਾਨੂੰ ਕਹਿੰਦੇ ਹਾਂਜੀ ਅਫਸਰੋ, ਤਾਂ ਅਸੀਂ ਉਹਨਾਂ ਨੂੰ ਪੁੱਛਦੇ ਵੀ ਸਰ ਤੁਸੀਂ ਸਾਨੂੰ ਅਫਸਰ ਕਿਉਂ ਕਹਿੰਦੇ ਹੋ? ਹਜੇ ਸਾਡੇ I card ਨਹੀਂ ਬਣੇ ਸੀ ਉਦੋਂ, ਠੀਕ ਹੈ, ਮਤਲਬ ਕਿ ਅਸੀਂ ਪੁਲਿਸ ਲਾਈਨ ਦੇ ਵਿੱਚ ਸੀਗੇ। ਹਾਂ ਵੀ ਅਫਸਰੋ ਕਿੱਦਾਂ ਸਾਰੇ ਠੀਕ ਹੋ? ਤਾਂ ਉੱਥੋਂ ਮੈਨੂੰ ਅਫੀਸਰ ਕਹਿਣ ਦੀ ਆਦਤ ਪਈ ਆ। ਅਸੀਂ ਉਹਨਾਂ ਨੂੰ ਪੁੱਛਿਆ ਸਰ ਵੀ ਅਸੀਂ ਤਾਂ ਸਿਪਾਹੀ ਹਾਂ ਜੀ, ਤੁਸੀਂ ਸਰ ASI ਆ ਜਾਂ ਸਬ ਇੰਸਪੈਕਟਰ ਆ? ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਡੇ I card ਬਣ ਕੇ ਆਉਣ ਦਿਓ, ਤੁਹਾਨੂੰ ਫਿਰ ਦੱਸਾਂਗੇ ਵੀ ਤੁਸੀਂ ਕੀ ਆ, ਠੀਕ ਆ। ਫਿਰ ਸਾਡਾ I card ਬਣ ਕੇ ਆਇਆ, ਫਿਰ ਉਹਨਾਂ ਨੇ ਸਾਨੂੰ ਮਤਲਬ ਅਸੀਂ ਜੋ ਖੁਦ ਨੋਟ ਕੀਤਾ, ਮਤਲਬ ਉਹ ਦੇਖਿਆ ਪੜ੍ਹ ਕੇ, ਉੱਤੇ ਲਿਖਿਆ ਸੀ an officer in Punjab Police Department, ਠੀਕ ਆ। ਤਾਂ ਜਦੋਂ ਅਸੀਂ ਟ੍ਰੇਨਿੰਗ ਤੇ ਸੀਗੇ ਤੇ ਜਿਹੜੇ ਸਾਡੇ ਉਸਤਾਦ, ਕਈ ਉਸਤਾਦ ਜੀ, ਸੌਰੀ ਮੈਂ ਕੰਨ ਫੜ ਕੇ ਮਾਫੀ ਚਾਹੁੰਦਾ ਕਿ ਮੈਂ ਜੀ ਨਹੀਂ ਲਾਇਆ ਨਾਲ, ਜਿਹੜੇ ਸਾਡੇ ਉਸਤਾਦ ਜੀ ਸੀ ਨਾ ਉੱਥੇ, ਚਾਹੇ ਉਹ ਕਾਂਸਟੇਬਲ ਹੀ ਸੀਗੇ, ਤਾਂ ਅਸੀਂ ਉਹਨਾਂ ਨੂੰ ਸਰ ਕਹਿੰਦੇ ਸੀਗੇ। ਯਾਰ ਸਾਡੀ ਆਦਤ ਤਾਂ ਇਹ ਆ ਕਿ ਅਸੀਂ ਜਿਹੜੇ ਨਾਲ ਦੇ ਮੁੰਡੇ ਕੁੜੀਆਂ ਭਰਤੀ ਆ ਨਾ, ਅਸੀਂ ਉਹਨਾਂ ਨੂੰ ਵੀ ਸਰ ਮੈਡਮ ਕਹਿੰਦੇ ਆ। ਮੇਰੀ ਆਦਤ ਇਹ ਕਿ ਜਿਹੜੇ ਮੇਰੇ ਜੂਨੀਅਰਸ ਆ ਮੈਂ ਉਹਨਾਂ ਨੂੰ ਵੀ ਸਰ ਕਹਿੰਦਾ ਜਾਂ ਆਫੀਸਰ ਕਹਿੰਦਾ। ਤਾਂ ਜਿਹੜੇ ਸਟੂਡੈਂਟਸ ਇਹ ਚੀਜ਼ ਕਰਦੇ ਆ ਉਹ ਅੱਜ ਤੋਂ ਹੀ ਬੰਦ ਕਰ ਦਿਓ।
ਮੈਂ ਤੁਹਾਨੂੰ ਯਾਰ ਇਹ ਚੀਜ਼ ਤਾਂ ਕਹਿ ਰਿਹਾ, ਮੈਂ ਤੁਹਾਨੂੰ ਕੋਈ ਉਹ ਨਹੀਂ ਕਹਿ ਰਿਹਾ, ਤੁਹਾਨੂੰ ਡਾਂਟ, ਮਤਲਬ ਡਾਂਟ ਤਾਂ ਰਿਹਾ ਮੈਂ ਤੁਹਾਨੂੰ ਕਿਉਂ ਤੁਸੀਂ ਮਹਿਕਮੇ 'ਚ ਆ ਗਏ ਹੋ। ਅੱਗੇ ਤੁਸੀਂ ਸਰਵਾਈਵ ਫੇਰ ਹੀ ਕਰ ਸਕਦੇ ਜੇ ਤੁਸੀਂ ਆਪਣੇ ਸੀਨੀਅਰ ਦੀ ਇੱਜ਼ਤ ਕਰੋਗੇ। ਮੇਰੇ ਤੱਕ ਚੱਲ ਜਾਊਗਾ, ਕੋਈ ਗੱਲ ਨਹੀਂ, ਮੈਨੂੰ ਨਾ ਕਹੋ, ਕੋਈ ਗੱਲ ਨਹੀਂ, ਬਟ ਐਟ ਲੀਸਟ ਤੁਸੀਂ ਜਿੱਦਾਂ ਕਹਿ ਦਈਏ ਨਾ ਆਪਾਂ ਮਤਲਬ ਕਿ ਕੋਈ ਚੀਜ਼ ਆਪਾਂ ਅਪਰੋਚ ਕਰਨੀ ਆ, ਆਪਾਂ ਬਚਪਨ ਦੇ ਵਿੱਚ ਕੋਈ ਬੋਲਣਾ ਸਿੱਖਦੇ ਆ, ਜੋ ਚੀਜ਼ ਆਪਾਂ ਨੂੰ ਆਪਣਾ ਮਾਂ ਪਿਓ ਸਿਖਾਉਂਦਾ ਨਾ, ਉਹੀ ਚੀਜ਼ ਆਪਣੇ ਮਤਲਬ ਕਿ ਕਹਿ ਸਕਦੇ ਹਾਂ ਆਪਾਂ ਨੂੰ ਸੁਸਾਇਟੀ ਦੇ ਵਿੱਚ ਆਪਾਂ ਨੂੰ ਜਾ ਕੇ ਉਹ ਇੱਜ਼ਤ ਮਾਣ ਸਤਿਕਾਰ ਦਿਵਾਉਂਦੀ ਆ। ਠੀਕ ਆ, ਜੇ ਤੁਸੀਂ ਸੁਸਾਇਟੀ ਦੇ ਵਿੱਚ ਉੱਦਾਂ ਵਿਚਰ ਰਹੇ ਹੋ, ਕਿੱਦਾਂ ਕਰ ਰਹੇ ਹੋ, ਤਾਂ ਤੁਹਾਡੇ ਮਾਂ ਪਿਓ ਤੇ ਉਂਗਲ ਉੱਠਣੀ ਵੀ ਯਾਰ ਕਿਹਦਾ ਮੁੰਡਾ ਹੈ, ਕਿਹਦੀ ਮਤਲਬ ਕਿਹਦੀ ਕੁੜੀ ਹੈ ਇਹ, ਇਹਨੂੰ ਬੋਲਣ ਦੀ ਅਕਲ ਹੀ ਹੈ ਨਹੀਂ ਯਾਰ ਵੀ ਕਿੱਦਾਂ ਵੱਡੇ ਨਾਲ ਗੱਲ ਕਰਨੀ, ਕਿੱਦਾਂ ਨਹੀਂ ਗੱਲ ਕਰਨੀ। ਠੀਕ ਆ, ਮੈਨੂੰ ਬਹੁਤ ਹੀ ਔਡ ਲੱਗਦਾ ਕਿ ਮੈਂ ਗੁੱਸਾ ਨਾ ਕਰਿਓ ਇਸ ਚੀਜ਼ ਦਾ, ਮੈਂ ਉਸ ਕਮੈਂਟ ਦਾ ਰਿਪਲਾਈ ਵੀ ਨਹੀਂ ਕਰਦਾ ਹੁੰਦਾ ਵੀ ਤੁਹਾਨੂੰ ਬੋਲਣ ਦੀ ਸੈਂਸ ਤੱਕ ਨਹੀਂ ਹੈਗੀ ਯਾਰ ਵੀ ਤੁਸੀਂ ਆਪਦੇ ਸੀਨੀਅਰ ਨਾਲ ਕਿੱਦਾਂ ਗੱਲ ਕਰ ਰਹੇ ਹੋ। ਠੀਕ ਆ, ਹੁਣ ਕਈ ਮੈਨੂੰ ਗਿਆਨ ਵੀ ਦੇਣਗੇ, ਗਿਆਨ ਦੇਣਗੇ ਹੁਣ ਮੈਨੂੰ ਕਈ ਇੱਥੇ ਵੀ ਲੈ ਤੂੰ ਵੱਡਾ ਹੋ ਗਿਆ, ਇਹ ਹੋ ਗਿਆ, ਫਲਾਨਾ ਹੋ ਗਿਆ। ਹਾਂ ਮੈਂ ਹੈਗਾ, ਹਾਂ ਮੈਂ ਹੈਗਾ, ਠੀਕ ਆ, ਮੈਂ ਇੱਥੋਂ ਤੱਕ ਮਿਹਨਤ ਕਰਕੇ ਪਹੁੰਚਿਆ, ਮੈਂ ਕੋਈ ਕਿਸੇ ਦੇ ਭੀਖ ਮੰਗ ਕੇ ਨਹੀਂ ਪਹੁੰਚਿਆ ਹੈਗਾ। ਠੀਕ ਆ, ਤੇ ਅਸੀਂ ਆਪਦੇ ਸੀਨੀਅਰ ਦੀ ਰਿਸਪੈਕਟ ਕਰਦੇ ਹਾਂ, ਠੀਕ ਆ, ਤਾਂ ਸਾਡੇ ਜਿਹੜੇ ਜੂਨੀਅਰਸ ਆ ਉਹਨਾਂ ਦੀ ਵੀ ਇੱਕ ਰਿਸਪੌਂਸਿਬਿਲਟੀ ਬਣਦੀ ਹੈ ਕਿ ਆਪਦੇ ਸੀਨੀਅਰ ਦੀ ਰਿਸਪੈਕਟ ਕਰਨ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਮੁੰਡੇ ਕੁੜੀਆਂ ਨਹੀਂ ਕਰਦੇਗੇ, ਲਗਭਗ 99% ਮੁੰਡੇ ਕੁੜੀਆਂ ਸਰ ਕਹਿ ਕੇ ਜਾਂ ਵੀਰ ਜੀ ਕਹਿ ਕੇ, ਮੈਨੂੰ ਵੀਰ ਜੀ ਕਹਿਣ ਬਹੁਤ ਵਧੀਆ ਲੱਗਦਾ, ਕੋਈ ਚੱਕਰ ਵਾਲੀ ਗੱਲ ਨਹੀਂ, ਬ੍ਰਦਰ ਕਹਿਣ, ਵੀਰੇ, ਜੋ ਵੀ, ਮਤਲਬ ਐਟ ਲੀਸਟ ਤੁਸੀਂ ਇੱਕ ਰਿਸਪੈਕਟ ਦਿਓ ਉਹਨੂੰ। ਆਪਾਂ ਆਪਦੇ ਵੱਡੇ ਭੈਣ ਭਰਾ ਨੂੰ, ਚਾਹੇ ਆਪਣੇ ਤੋਂ ਸਾਲ ਹੀ ਵੱਡਾ ਹੋਵੇ, ਆਪਾਂ ਕਹਿੰਦੇ ਵੀਰੇ, ਬਾਈ ਜੀ, ਠੀਕ ਹੈ, ਜਾਂ ਭਾਜੀ, ਕੁਛ ਵੀ ਕਹਿੰਦੇ ਹੋ ਤੁਸੀਂ ਆਪਣੀ ਲੈਂਗੁਏਜ 'ਚ, ਹਨਾ, ਜਾਂ ਮਤਲਬ ਕਿ ਆਪਦੀ ਸਿਸਟਰ ਦੀਦੀ ਕਹਿੰਦੇ ਹੋ ਕਿ ਨਾਮ ਲੈ ਕੇ ਬੁਲਾਉਂਦੇ ਹੋ। ਇਹਨਾਂ ਦਾ ਥੋੜ੍ਹੇ ਸੈਂਸ ਹੈਗੀ ਹੈ ਨਾ, ਤੁਸੀਂ ਇੱਥੋਂ ਤੱਕ ਪੜ੍ਹ ਲਿਖ ਕੇ ਆਏ ਹੋ, ਪੇਪਰ ਦਿੱਤਾ ਤੁਸੀਂ, ਠੀਕ ਆ, ਤਾਂ ਸੁਧਰ ਜਾਓ। ਮੈਂ ਇਹ ਚੀਜ਼ ਕਹੂੰਗਾ ਵੀ ਸੁਧਰ ਜਾਓ, ਕਿਉਂਕਿ ਆਉਣ ਵਾਲੇ ਸਮੇਂ ਤੁਸੀਂ ਪੁਲਿਸ ਦੇ ਵਿੱਚ ਸਰਵਾਈਵ ਕਰਨਾ। ਜੇ ਤੁਸੀਂ ਪੁਲਿਸ ਦੇ ਵਿੱਚ ਇਹ ਚੀਜ਼ਾਂ ਕਰੋਗੇ, ਮਤਲਬ ਕਿ ਭਰਤੀ ਹੋਣ ਤੋਂ ਬਾਅਦ, ਤਾਂ ਤੁਹਾਨੂੰ ਜਿਹੜੀ ਡਿਊਟੀ ਤੁਹਾਡੀ 10% ਔਖੀ ਹੋਣੀ ਹੈ ਨਾ, ਤਾਂ ਉਹ ਤੁਹਾਨੂੰ 100% ਔਖੀ ਲੱਗਣ ਲੱਗ ਜਾਣੀ ਹੈ, ਕਿਉਂਕਿ ਪੁਰਾਣੇ ਮੁਲਾਜ਼ਮ ਕਿਸੇ ਦੀ ਉਹ ਨਹੀਂ ਸੁਣਦੇ, ਉਹ ਉਹਨਾਂ ਨੂੰ ਪਹਿਲਾਂ ਰਿਸਪੈਕਟ ਚਾਹੀਦੀ ਆ। ਰਿਸਪੈਕਟ ਕਾ ਤੁਸੀਂ ਸਰ ਜੀ ਕਹਿ ਕੇ, ਜਨਾਬ ਕਹਿ ਕੇ ਤੁਸੀਂ ਭਲਾ ਬੰਦੇ ਦੀ ਜਾਨ ਲੈ ਲਓ, ਬੰਦਾ ਜਾਨ ਦੇਣ ਲਈ ਵੀ ਤਿਆਰ ਹੋ ਜਾਊਗਾ। ਤੇ ਜੇ ਤੁਸੀਂ ਕਹਿੰਦੇ ਵੀ ਅਸੀਂ ਪੜ੍ਹੇ ਲਿਖੇ ਆ, ਵੀ ਅਸੀਂ ਤਾਂ ਇਹ ਆ ਤੇ ਅਸੀਂ ਉਹ ਆ, ਤਾਂ ਅਸੀਂ ਵੀ ਪੜ੍ਹੇ ਲਿਖੇ ਆ, ਠੀਕ ਆ। ਉਹ ਸਾਡੇ ਤੋਂ ਪੜ੍ਹੇ ਲਿਖੇ ਤਾਂ ਆਪਣੇ, ਕਿਉਂਕਿ ਬੇਸ਼ੱਕ ਉਹ 10ਵੀਂ ਪਾਸ ਨੇ, ਪਰ ਉਹਨਾਂ ਕੋਲੇ ਮਹਿਕਮੇ ਦਾ ਤਜਰਬਾ ਬਹੁਤ ਆ। ਸਿੱਖੋ ਕਿਸੇ ਤੋਂ, ਚੰਗੀਆਂ ਚੀਜ਼ਾਂ ਸਿੱਖੋ, ਮਾੜੀਆਂ ਤਾਂ ਤੁਸੀਂ ਜਿੱਥੋਂ ਮਰਜ਼ੀ ਸਿੱਖ ਸਕਦੇ ਹੋ, ਚੰਗੀ ਚੀਜ਼ ਤੁਹਾਨੂੰ ਕੋਈ ਕੋਈ ਸਿਖਾ ਸਕਦਾ। ਤਾਂ ਇਹ ਵੀਡੀਓ ਮੈਂ ਤਾਂ ਸਪੈਸ਼ਲੀ ਬਣਾਈ ਸੀ ਤਾਂ ਕਿ ਮੈਨੂੰ ਯਾਰ ਮੇਰੇ ਛੋਟੇ ਤੁਸੀਂ ਜੂਨੀਅਰਸ ਹੋ, ਤੁਸੀਂ ਆਉਣ ਵਾਲੇ ਸਮੇਂ 'ਚ ਸਰਵਾਈਵ ਕਰਨਾ, ਠੀਕ ਆ, ਤੇ ਤੁਹਾਨੂੰ ਐਟਲੀਸਟ ਤੁਹਾਨੂੰ ਬੋਲਣ ਦਾ ਪਤਾ ਤਾਂ ਹੋਵੇ ਵੀ ਅਸੀਂ ਮਹਿਕਮੇ ਦੇ ਵਿੱਚ ਗੱਲ ਕਿੱਦਾਂ ਕਰਨੀ, ਸੀਨੀਅਰ ਦੀ ਰਿਸਪੈਕਟ ਕਿੱਦਾਂ ਕਰਨੀ ਆ, ਤਾਂ ਕਿ ਤੁਸੀਂ ਅੱਗੇ ਮਤਲਬ ਕਿ ਮਹਿਕਮੇ ਦੇ ਵਿੱਚ ਜਿਹੜਾ ਵਧੀਆ ਉਹ ਅੱਗੇ ਵਧੀਆ ਸੇਫਲੀ ਕੰਫਰਟੇਬਲ ਡਿਊਟੀਆਂ ਕਰ ਸਕੋ। ਤੇ ਨਹੀਂ ਫਿਰ ਤੁਹਾਨੂੰ ਪਤਾ ਮਹਿਕਮਾ ਕਿਸੇ ਦੀ ਨਹੀਂ ਮੰਨਦਾ ਗਾ, ਟੰਗਣ ਲੱਗੇ ਇੱਕ ਸੈਕਿੰਡ ਲਾਉਂਦੇ ਆ, ਠੀਕ ਆ। ਤੁਸੀਂ ਮਾੜਾ ਜਿਹਾ ਕਿਸੇ ਨੂੰ ਬੋਲੇ ਨਹੀਂਗੇ ਤੇ ਤੁਹਾਡਾ ਕੰਮ ਖਤਮ।
ਇਸ ਕਰਕੇ ਵੱਧ ਤੋਂ ਵੱਧ ਆਪਦੇ ਨਾਲ ਦਿਆਂ ਨੂੰ ਵੀ, ਜਿਹੜੇ ਤੁਹਾਡੇ ਨਾਲ ਦੇ ਭਰਤੀ ਨਾ, ਉਹਨਾਂ ਨੂੰ ਵੀ ਸਰ ਕਹੋ, ਮੈਡਮ ਕਹੋ, ਠੀਕ ਆ? ਤਾਂ ਇਹ ਚੀਜ਼ ਤੁਹਾਡੇ ਜਿਹੜੇ ਆ ਦਿਮਾਗ ਦੇ ਵਿੱਚ ਪੈ ਗਈ ਹੋਊਗੀ। ਖਾਸ ਕਰਕੇ ਮੈਂ ਥੋੜੀ ਜ਼ਿਆਦਾ ਸਟ੍ਰਿਕਟਲੀ ਵੀਡੀਓ ਬਣਾਈ ਤਾਂ ਕਿ ਤੁਹਾਨੂੰ ਸਮਝ ਲੱਗ ਸਕੇ। ਮੈਂ ਕੋਈ ਤੁਹਾਡੇ ਨਾਲ ਗੁੱਸੇ ਨਹੀਂਗਾ, ਹਾਂ ਗੁੱਸੇ ਲਿਟਲ ਬਿਟ ਹਾਂ। ਤਾਂ ਇਹ ਚੀਜ਼ ਨੂੰ ਥੋੜਾ ਸਮਝ ਜਾਓ। ਤੁਸੀਂ ਪੜ੍ਹੇ ਲਿਖੇ ਹੋ, ਕੋਈ BA ਹੋਊਗਾ, ਕੋਈ MA ਹੋਊਗਾ, ਠੀਕ ਆ? ਤਾਂ ਬੇਨਤੀ ਹੈ ਮੇਰੀ, ਚਲੋ ਬੇਨਤੀ ਸਮਝ ਲਓ ਇਹ ਚੀਜ਼ ਨੂੰ, ਠੀਕ ਆ? ਤੇ ਬੇਨਤੀ ਹੈ ਬਸ ਇਸ ਚੀਜ਼ ਨੂੰ ਥੋੜਾ ਅਸੈਪਟ ਕਰ ਲਿਓ। ਇਹ ਕੋਈ ਮਤਲਬ ਕਿ ਕੋਈ ਭਰਤੀ ਰਿਲੇਟਡ ਟੌਪਿਕ ਨਹੀਂ ਸੀਗਾ, ਬਸ ਇਹ ਡਿਸਪਲਿਨ ਦੇ ਰਿਲੇਟਡ ਟੌਪਿਕ ਸੀ, ਰਿਸਪੈਕਟ ਦੇ ਰਿਲੇਟਡ ਟੌਪਿਕ ਸੀ, ਤੇ ਇਸ ਚੀਜ਼ ਨੂੰ ਥੋੜਾ ਦਿਮਾਗ ਦੇ ਵਿੱਚ ਰੱਖਣਾ। ਤੇ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਵੀਡੀਓ ਨੂੰ ਪਿਆਰ ਦਿੰਦੇ ਰਹੋ, ਠੀਕ ਆ? ਜਿਹੜਾ ਵੱਡਾ ਭੈਣ ਭਰਾ ਹੁੰਦਾ ਨਾ, ਜਾਂ ਵੱਡਾ ਆਪਣੇ ਮਾਂ ਪਿਓ ਹੁੰਦੇ ਆ, ਆਪਣੇ ਟੀਚਰਸ ਹੁੰਦੇ ਆ, ਉਹ ਆਪਣੇ ਭਲੇ ਲਈ, ਜਿਹੜੇ ਆਪਣੇ ਭਲੇ ਲਈ ਝਿੜਕਦੇ ਆ ਆਪਾਂ ਨੂੰ, ਨਾ ਕਿ ਆਪਾਂ ਨੂੰ ਮਤਲਬ ਕਿ ਉਹਨਾਂ ਦਾ ਕੋਈ ਹੁੰਦਾ, ਆਪਣੀ ਕੋਈ ਰੰਜਿਸ਼ ਹੁੰਦੀ ਆ। ਇਸ ਕਰਕੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਤੁਹਾਨੂੰ ਝਿੜਕਾਂ ਹਲਕਾ ਜਿਹਾ, ਤਾਂ ਕਿ ਤੁਸੀਂ ਥੋੜਾ ਜਿਹਾ ਸਿੱਧੇ ਹੋ ਸਕੋ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ, ਤੇ ਚੈਨਲ ਨੂੰ ਇਸੇ ਤਰ੍ਹਾਂ ਸਪੋਰਟ ਕਰੋ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।